ਅਸਲਾਮ ਅਲੈਕਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪੰਜਾਬ ਦੀ ਇੱਕ ਵੱਡੀ ਖਬਰ ਜਿਹੜੀ ਕਿ DSP ਨੂੰ ਲੈ ਕੇ ਹੈ। DSP ਦੇ ਹੁਸਨ ਨੂੰ ਦੇਖ ਕੇ ਇੱਕ ਵਪਾਰੀ ਹੋਇਆ ਉਹਦਾ ਆਸ਼ਿਕ, ਔਰ ਜਦੋਂ ਮਾਮਲਾ ਕੋਰਟ ਕਚਹਿਰੀ 'ਚ ਪਹੁੰਚਿਆ ਤੇ ਕਿਸ ਤਰ੍ਹਾਂ ਮੁੱਖ ਮੰਤਰੀ ਫਸਿਆ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਦੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਅੱਜ ਤੁਹਾਨੂੰ ਇੱਕ ਬਹੁਤ ਵੱਡਾ ਸੱਪ ਦਿਖਾਉਣ ਜਾ ਰਹੇ ਹਾਂ। ਪੰਜਾਬ ਦੀ ਪੁਲਿਸ ਦੇ ਵਿੱਚ DSP ਕੁਮਾਰੀ ਮਹਿਲਾ, ਉਹਦੇ ਇਸ਼ਕ ਦੇ ਵਿੱਚ ਇੱਕ ਕਾਰੋਬਾਰੀ ਅੰਨ੍ਹਾ ਹੋ ਗਿਆ ਤੇ ਉਹਨੇ ਇੱਕ ਹੋਟਲ ਦੋ ਕਰੋੜ ਰੁਪਈਆ ਉਹਨੂੰ ਦੇ ਦਿੱਤਾ ਸੀ। ਤਾਂ ਪਰ ਅੱਜ ਇਸ ਖਬਰ ਨੇ ਪੰਜਾਬ ਦਾ ਮੁੱਖ ਮੰਤਰੀ ਫਸਾ ਦਿੱਤਾ। ਕਿਵੇਂ ਫਸਾ ਦਿੱਤਾ, ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਦੇ ਹਾਂ, ਕਿਉਂਕਿ ਮਹਿਲਾ DSP ਹੈ, ਕਾਰੋਬਾਰੀ ਦੇ ਨਾਲ ਪਹਿਲਾਂ ਉਹ ਇਸ਼ਕ ਹੁੰਦਾ ਉਹਨੂੰ, ਉਹਦੇ ਹੁਸਨ ਦੇ ਵਿੱਚ ਉਹਨੇ ਅੰਨ੍ਹਾ ਹੋ ਕੇ ਆਪਣਾ ਦੋ ਕਰੋੜ ਰੁਪਈਆ ਔਰ ਇੱਕ ਹੋਟਲ ਦਾ ਤੋਹਫਾ ਦੇ ਦਿੱਤਾ ਜੀ। ਉਸ ਤੋਂ ਬਾਅਦ ਦੁਸ਼ਮਣੀ ਖੜੀ ਹੋ ਜਾਂਦੀ ਹੈ। ਕਿਵੇਂ ਹੋ ਗਈ ਹੈ, ਇਸ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਯਾਨੀ ਪੰਜਾਬ ਦੀ ਸਰਕਾਰ ਵੀ ਕਟਹਿਰੇ ਵਿੱਚ ਖੜਾ ਦਿੱਤੀ ਹੈ, ਕਿਉਂਕਿ ਮੁੱਖ ਮੰਤਰੀ ਤੇ ਪਹਿਲਾਂ ਵੀ ਸਵਾਲ ਉੱਠੇ ਸੀ, ਜਦੋਂ ਕਿ ਕਈ DSP ਫੜੇ ਜਾਂਦੇ ਆ, ਕਈ ਭੁੱਲਰ ਵਰਗੇ ਡੀਆਈਜੀ ਵੀ ਫੜੇ ਜਾਂਦੇ ਨੇ, ਤਾਂ ਉਦੋਂ ਵੀ ਪੰਜਾਬ ਦੀ ਸਰਕਾਰ ਨੂੰ ਸੁਖਬੀਰ ਸਿੰਘ ਬਾਦਲ ਦੁਆਰਾ ਕੋਸਿਆ ਗਿਆ ਸੀ ਕਿ ਇਹਨਾਂ ਦੇ ਰਾਜ ਦੇ ਅੰਦਰ ਵੱਡੇ ਵੱਡੇ ਅਫਸਰਾਂ ਦਾ ਫੜਿਆ ਜਾਣਾ। ਔਰ ਦੂਜੇ ਪਾਸੇ ਪਹਿਲਾਂ ਜਿਹੜੀ ਇੱਕ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਤੋਂ ਵੀ ਫੜੀ ਜਾਂਦੀ ਹੈ, ਉਹਦਾ ਵੀ ਮਾਮਲਾ ਕੁਝ ਐਸਾ ਹੀ ਸੀ, ਯਾਨੀ ਚਿੱਟੇ ਦੇ ਸਮੇਤ ਬਠਿੰਡੇ ਦੇ ਵਿੱਚੋਂ ਫੜੀ ਜਾਂਦੀ ਹੈ, ਤਾਂ ਉਹਦੇ ਉੱਤੇ ਵੀ ਇਸ਼ਕ ਦਾ ਮਾਮਲਾ ਔਰ ਬਹੁਤ ਸਾਰੇ ਹੋਰ ਗੰਭੀਰ ਆਰੋਪ ਲੱਗੇ ਸੀ। ਇਹਦੇ ਵਿੱਚ ਵੀ ਕੁਝ ਐਸਾ ਹੀ ਹੈ ਕਿ ਜਿਹੜੀ ਕਾਰੋਬਾਰੀ ਦੇ ਨਾਲ DSP ਮਹਿਲਾ ਦਾ ਫੜਿਆ ਜਾਣਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਪਰ ਇਹ ਹੈ ਕੌਣ, ਕਿੱਥੋਂ ਆ, ਮਾਮਲਾ ਕਿੱਥੋਂ ਦਾ, ਇਹ ਖਬਰ ਸੁਣਾਉਣੀ ਹੈ। ਉਸ ਤੋਂ ਬਾਅਦ ਅਗਲੀ ਅਪਡੇਟ ਪੰਜਾਬ ਦੇ ਮੁੱਖ ਮੰਤਰੀ ਔਰ ਸੁਖਬੀਰ ਸਿੰਘ ਬਾਦਲ ਔਰ ਇਹ DSP ਔਰ ਕਾਰੋਬਾਰੀ ਦੇ ਵਿਚਾਲੇ ਮਾਮਲਾ ਕੀ ਬਣ ਗਿਆ, ਸੁਣੋ।
ਇੱਕ ਮਹਿਲਾ DSP ਦੇ ਇਸ਼ਕ ਦੇ ਵਿੱਚ ਕਾਰੋਬਾਰੀ ਨੇ ਆਪਣੀ ਦੌਲਤ ਲੁਟਾ ਦਿੱਤੀ, ਕਰੋੜਾਂ ਰੁਪਏ ਲੁਟਾ ਦਿੱਤੇ। ਤੇ ਮਸਲਾ ਕਿੱਥੋਂ ਦਾ ਹੈ ਤੇ ਗੱਲ ਕਿੱਥੋਂ ਦੀ ਹੈ, ਕਿਹਦੇ ਬਾਰੇ ਗੱਲ ਹੋ ਰਹੀ ਹੈ? DSP ਤੇ ਕਾਰੋਬਾਰੀ ਦਾ ਪਿੱਛਾ ਪੈ ਗਿਆ, ਕਹਿੰਦੇ ਜੀ ਕਾਰੋਬਾਰੀ ਨੇ ਕਰੋੜਾਂ ਰੁਪਏ ਲੁਟਾ ਦਿੱਤਾ DSP ਦੇ।
ਉਹ ਬਿਲਕੁਲ ਕਹਿ ਦਿੰਦੇ ਕਿ ਉਸ DSP ਜਿਹੜੀ ਸੀ ਉਹ ਕਾਫੀ ਉਹਦੇ ਇਸ਼ਕ ਦੇ ਵਿੱਚ ਅੰਨਾ ਜਾਂ ਹੁਸਨ ਦੇ ਵਿੱਚ ਅੰਨਾ ਹੋ ਗਿਆ ਇੱਕ ਕਾਰੋਬਾਰੀ, ਤੇ ਮਾਮਲਾ ਜਿਹੜਾ ਪਿਆਰ 'ਚ ਹੀ ਉਹ ਦੁਸ਼ਮਣੀ ਦੇ ਵਿੱਚ ਬਦਲ ਚੁੱਕਾ ਤੇ ਹੁਣ ਮਸਲਾ ਕੋਰਟ ਕਚਹਿਰੀਆਂ ਦੇ ਵਿੱਚ ਜਾ ਚੁੱਕਾ। DSP ਜਿਹੜੀ ਆ ਉਹ ਕੁਵਾਰੀ ਸੀ, ਜਦ ਕਿ ਕਾਰੋਬਾਰੀ ਉਹ ਵਿਆਹ ਸੀ, ਤੇ ਗੱਲ ਜਦੋਂ ਪਰਿਵਾਰਾਂ ਤੱਕ ਪਹੁੰਚੀ ਤੇ ਮਾਮਲਾ ਕਾਫੀ ਵਿਗੜ ਗਿਆ। DSP ਤੇ ਮੰਨਿਆ ਗਿਆ ਕਿ ਇੰਨੇ ਉਹ ਇੰਨਾ ਫਿਦਾ ਹੋ ਗਿਆ ਸੀ ਕਿ ਉਹਨੇ ਆਪਣਾ ਇੱਕ ਹੋਟਲ DSP ਦੇ ਭਰਾ ਦੇ ਤੇ ਵੀ ਨਾਮ ਲਗਾ ਦਿੱਤਾ, ਦੋ ਕਰੋੜ ਰੁਪਏ ਦੇ ਤੋਹਫੇ ਵੀ ਦਿੱਤੇ ਹੈਗੇ, ਤੇ ਹੁਣ ਇਲਜ਼ਾਮ ਲੱਗੇ ਕਿ DSP ਨੇ ਧੱਕੇ ਦੇ ਨਾਲ ਜਿਹੜਾ ਵਾ ਹੋਟਲ ਆਪਣੇ ਭਰਾ ਦੇ ਨਾਮ ਤੇ ਕਰਵਾ ਲਿਆ।
ਖਬਰ ਸਾਹਮਣੇ ਆ ਰਹੀ ਹੈ ਰਾਏਪੁਰ ਤੋਂ। ਰਾਏਪੁਰ ਦੇ ਵਿੱਚ ਇੱਕ DSP ਆ ਲੜਕੀ ਕਲਪਨਾ ਵਰਮਾ, ਉਹਦੇ ਇਸ਼ਕ ਦੇ ਵਿੱਚ, ਉਹਦੇ ਹੁਸਨ ਦੇ ਵਿੱਚ ਅੰਨਾ ਹੋਇਆ ਉੱਥੋਂ ਦਾ ਇੱਕ ਵਪਾਰੀ, ਜਿਸ ਤੇ ਹੁਣ DSP ਤੇ ਉਹਨੇ ਉਸ ਵਪਾਰੀ ਨੇ ਗੰਭੀਰ ਦੋਸ਼ ਲਗਾ ਦਿੱਤੇ ਨੇ, ਜਿਸ ਤੋਂ ਬਾਅਦ ਇਹ ਮਾਮਲਾ ਪਿਆਰ, ਧੋਖਾ ਤੇ ਬਲੈਕਮੇਲਿੰਗ ਵਾਲਾ ਬਣ ਗਿਆ। ਪੂਰਾ ਵਿਵਾਦ ਇਸ ਕਦਰ ਪਹੁੰਚਿਆ ਗਿਆ ਕਿ ਪੂਰੇ ਸ਼ਹਿਰ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਜਾਂ ਪੂਰੀ ਸਟੇਟ ਦੇ ਵਿੱਚ ਹੀ ਇਸ ਹੁਸਨ ਦੀਆਂ ਗੱਲਾਂ ਹੋ ਰਹੀਆਂ ਨੇ, ਇਸ ਇਸ਼ਕ ਦੀਆਂ ਗੱਲਾਂ ਹੋ ਰਹੀਆਂ, ਪਿਆਰ ਦੀਆਂ ਗੱਲਾਂ ਹੋ ਰਹੀਆਂ ਨੇ। ਹੁਣ ਸਭ ਤੋਂ ਵੱਡੀ ਵੱਡੀ ਗੱਲ ਹੈ ਕਿ ਜਿਹੜੀ DSP ਹੈ, DSP ਉੱਥੇ ਲੱਗੀ ਹੋਈ ਸੀ, ਜਿਸ ਤੋਂ ਬਾਅਦ ਮਾਮਲਾ ਇੱਕ ਕਾਮਨ ਫਰੈਂਡ ਦੇ ਜ਼ਰੀਏ ਇੱਕ DSP ਤੇ ਇੱਕ ਕਾਰੋਬਾਰੀ ਮਿਲੇ ਸੀ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਖਬਰ ਤਾਂ ਤੁਸੀਂ ਸੁਣ ਲਈ ਹੈ ਕਿ DSP ਦੇ ਇਸ਼ਕ ਦੇ ਵਿੱਚ ਇੱਕ ਵਪਾਰੀ ਅੰਨਾ ਹੋ ਕੇ ਆਪਣਾ ਸਾਰਾ ਕੁਝ ਹੀ ਲੁਟਾ ਦਿੱਤਾ ਉਹਨੇ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ ਘੇਰਨਗੇ। ਕਿਉਂ? ਕਿਉਂਕਿ ਜਦੋਂ ਡੀਆਈਜੀ ਭੁੱਲਰ ਸਾਹਿਬ ਫੜੇ ਜਾਂਦੇ ਹਨ ਬਹੁਤ ਵੱਡੇ ਮਾਮਲੇ ਦੇ ਵਿੱਚ, ਸੱਤ ਕਰੋੜ ਰੁਪਈਆ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੁੰਦਾ ਤੇ ਢਾਈ ਕਿਲੋ ਸੋਨੇ ਦੀ ਵੀ ਬਰਾਮਦੀ ਹੁੰਦੀ ਹੈ। ਉਦੋਂ ਵੀ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਰੇਆਮ ਇਸੇ ਹੀ ਮੁੱਦੇ ਪ੍ਰਤੀ ਘੇਰ ਲਿਆ ਸੀ। ਔਰ ਹੁਣ ਫੇਰ ਤੋਂ ਮਾਮਲਾ ਕੁਝ ਐਸਾ ਹੀ ਹੈ, ਕਿਉਂਕਿ ਪੰਜਾਬ ਦੀ ਪੁਲਿਸ ਦੇ ਵਿੱਚ ਇਹ ਲੜਕੀ ਹੈ ਜਿਹੜੀ, ਇਹ DSP ਹੈ, ਕੁਵਾਰੀ ਹੈ, ਪਰ ਉਹਨੇ ਇੱਕ ਵਪਾਰੀ ਦੇ ਨਾਲ ਐਸਾ ਜਿਹੜਾ ਕਿ ਖੇਲ ਰਚਿਆ। ਉਸ ਤੋਂ ਬਾਅਦ ਜਿਹੜਾ ਹੋਟਲ ਦਿੱਤਾ ਸੀ ਨਾ ਵਪਾਰੀ ਨੇ ਉਹਨੂੰ ਤੋਹਫੇ ਦੇ ਵਿੱਚ, ਉਹਨੇ ਧੱਕੇ ਦੇ ਨਾਲ ਕਹਿੰਦੇ ਜੀ ਆਪਣੇ ਭਰਾ ਦੇ ਨਾਮ ਕਰਵਾ ਦਿੱਤਾ। ਤਾਂ ਇਹ ਤਾਂ ਰਹਿ ਗਈ ਇੱਕ ਪਾਸੇ ਗੱਲ, ਪਰ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਇਸੇ ਮਾਮਲੇ ਦੇ ਨਾਲ ਸਿੱਟਣ ਦੀ ਹੁਣ ਕੋਸ਼ਿਸ਼ ਕਰਨਗੇ। ਖਬਰਾਂ ਦੇ ਵਿੱਚ ਤੁਹਾਡੇ ਇਹ ਗੱਲਾਂ ਸਾਹਮਣੇ ਆ ਜਾਣਗੀਆਂ ਨੇ, ਕਿਉਂਕਿ ਮੁੱਦਾ ਨਹੀਂ ਹੈ ਪੰਜਾਬ ਦੇ ਅੰਦਰ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ ਘੇਰ ਲੈਣ। ਉਹ ਇਹੋ ਜਿਹੇ ਹੀ ਮੁੱਦੇ ਲੱਭਦੇ ਨੇ ਕਿ ਕੋਈ ਨਵੀਂ ਖਬਰ ਨਿਕਲ ਕੇ ਆਵੇ ਤੇ ਇਹਨਾਂ ਦੇ ਉੱਤੇ ਕੋਈ ਨਾ ਕੋਈ ਆਰੋਪ ਲੱਗੇ ਤੇ ਪੰਜਾਬ ਦੀ ਸਰਕਾਰ ਨੂੰ ਦੋਨੇ ਹੱਥੀਂ ਸਿੱਟਣ ਦੀ ਕੋਸ਼ਿਸ਼ ਲਗਾਤਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਵਕੀਲਾਂ, ਉਹਨਾਂ ਦੇ ਵਰਕਰਾਂ ਦੁਆਰਾ ਕੀਤੀ ਜਾਂਦੀ ਹੈ। ਪਰ ਦੂਜੇ ਪਾਸੇ ਹੁਣ ਪੰਜਾਬ ਦੀ ਸਰਕਾਰ ਨੇ ਵੱਡਾ ਐਕਸ਼ਨ ਕਰਨ ਦੇ ਮੂਡ ਦੇ ਵਿੱਚ, ਕਿਉਂਕਿ ਕਈ ਵੱਡੇ ਅਫਸਰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੱਕੇ ਨੇ ਔਰ ਆਪਣੇ ਜਿਹੜੇ ਕਿ ਕਈ ਆਪਣੇ ਲੀਡਰ ਵੀ ਚੱਕੇ ਨੇ, ਇਹ ਸਾਰਾ ਪੰਜਾਬ ਦੇਖ ਰਿਹਾ। ਪਰ ਪੰਜਾਬ ਦੇ ਅੰਦਰ ਕੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ, ਜਦੋਂ ਕਿ ਪੰਜਾਬ ਦੇ ਵਿੱਚ ਇੰਨੀ ਵੱਡੀ ਪੋਸਟ ਤੇ ਬਹਿ ਕੇ DSP ਰੈਂਕ ਦੇ ਵਿੱਚ ਇਹ ਮਹਿਲਾਵਾਂ ਜਿਹੜੀਆਂ ਇਹ ਪੂਰੇ ਕਾਨੂੰਨ ਦੇ ਉੱਤੇ ਜਾਂ ਪੂਰੇ ਪ੍ਰਸ਼ਾਸਨ ਦੇ ਉੱਤੇ ਕਹਿ ਲਓ ਕਿ ਇਹ ਦਾਗ ਲਾਉਣ ਦੀ ਕੋਸ਼ਿਸ਼ ਕਰ ਜਾਂਦੀਆਂ ਨੇ, ਪਰ ਇਹਨਾਂ ਦੇ ਉੱਤੇ ਲਗਾਮ ਕੱਸਣੀ ਬਣਦੀ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਨੂੰ ਡਿਸਮਿਸ ਕਰਕੇ ਘਰੇ ਭੇਜਣਾ ਚਾਹੀਦਾ, ਕਿਉਂਕਿ ਪੰਜਾਬ ਦੀ ਪੁਲਿਸ ਪੂਰੀ ਬਦਨਾਮ ਹੋ ਜਾਂਦੀ ਹੈ। ਇਹਦੇ ਵਿੱਚ ਕੋਈ ਪੰਜਾਬ ਦੀ ਪੁਲਿਸ ਦਾ ਦੋਸ਼ ਨਹੀਂ ਹੈ, ਕਿਉਂਕਿ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਵਰਗੇ ਨੇਤਾ ਪ੍ਰਸ਼ਾਸਨ ਦੇ ਜ਼ਰੀਏ ਪੰਜਾਬ ਦੀ ਸਰਕਾਰ ਨੂੰ ਬਦਨਾਮ, ਪੰਜਾਬ ਦੀ ਸਰਕਾਰ ਨੂੰ ਡੇਗਣ ਦਾ ਕੰਮ ਹਰ ਰੋਜ਼ ਕਰ ਰਹੇ ਨੇ। ਤਾਂ ਹੁਣ ਜਿਹੜੇ ਉਹਨਾਂ ਦੇ ਪੱਤਰਕਾਰ ਨੇ, ਉਹ ਇਹੀ ਖਬਰ ਲਾਉਣਗੇ। ਇਹ ਗੱਲ ਯਾਦ ਰੱਖਿਓ ਮੇਰੀ, ਉਹ ਇਹ ਖਬਰ ਲਾਉਣਗੇ ਕਿ ਭਗਵੰਤ ਮਾਨ ਦੇ ਰਾਜ ਦੇ ਅੰਦਰ DSP ਮਹਿਲਾ ਇਸ ਤਰ੍ਹਾਂ ਦੇ ਕਾਰਨਾਮੇ ਕਰਦੀ ਫੜੀ ਗਈ ਹੈ। ਇਸ ਖਬਰ ਦੇ ਪੂਰੇ ਪੰਜਾਬ ਦੇ ਅੰਦਰ ਹਰ ਪਾਸੇ ਚਰਚੇ ਹੋ ਰਹੇ ਨੇ, ਤਾਂ ਕਿ ਹੁਣ ਸੁਖਬੀਰ ਸਿੰਘ ਬਾਦਲ ਇਸ ਮੁੱਦੇ ਪ੍ਰਤੀ ਘੇਰਨਗੇ, ਇਹ ਤੁਸੀਂ ਆਉਣ ਵਾਲੀ ਖਬਰ ਦੇ ਵਿੱਚ ਵੇਖੋਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਕੋਲ ਕੋਈ ਵੀ ਮੁੱਦਾ ਪੰਜਾਬ ਦੇ ਅੰਦਰ ਨਹੀਂ ਹੈਗਾ। ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਤੇ ਕੀ ਸੰਗਿਆਨ ਲੈਂਦੇ ਨੇ, ਕੀ ਇਸ ਤੇ ਪ੍ਰਤੀਕਰਮ ਆਉਂਦਾ ਉਹਨਾਂ ਦਾ, ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਖਬਰ ਬੜੀ ਅਹਿਮ ਹੈ। DSP ਹੈ ਮਹਿਲਾ, ਉਹ ਕੁਵਾਰੀ ਹੈ, ਜਿਹੜਾ ਕਾਰੋਬਾਰੀ ਹੈ ਉਹ ਵਿਆਹਿਆ ਹੈ। ਇਸ ਕਰਕੇ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
DSP ਜਿਹੜੀ ਕਿ ਕੁਵਾਰੀ ਸੀ ਔਰ ਜਿਹਦੇ ਹੁਸਨ ਦੇ ਚਰਚੇ ਹੁਣ ਸਟੇਟ ਦੇ ਵਿੱਚ ਫੈਲੇ ਹੈ, ਜਿਹਦੇ ਉੱਤੇ ਇੱਕ ਵਪਾਰੀ ਜਿਹੜਾ ਆਸ਼ਿਕ ਹੋ ਗਿਆ ਔਰ ਉਹਨੇ ਆਪਣੀ ਦੌਲਤ ਲੁਟਾਉਣੀ ਸ਼ੁਰੂ ਕਰ ਦਿੱਤੀ, ਦੋ ਕਰੋੜ ਰੁਪਏ ਦੇ ਤੋਹਫੇ ਤਹਾਇਫ ਦਿੱਤੇ ਔਰ ਇੱਕ ਹੋਟਲ ਵੀ DSP ਦੇ ਭਰਾ ਦੇ ਨਾਂ ਲਾ ਦਿੱਤਾ। ਔਰ ਮਾਮਲਾ ਜਦੋਂ ਪਰਿਵਾਰਾਂ ਤੱਕ ਪਹੁੰਚਿਆ ਔਰ ਜਿਹੜਾ ਵਪਾਰੀ ਸੀਗਾ, ਜਿਹੜਾ ਆਸ਼ਿਕ ਸੀ DSP ਦਾ, ਉਹ ਸ਼ਾਦੀਸ਼ੁਦਾ ਨਿਕਲਿਆ। ਔਰ ਬਾਅਦ 'ਚ ਜਦੋਂ ਇਹ ਮਾਮਲਾ ਖੁੱਲ੍ਹਿਆ ਔਰ ਕੋਰਟ ਕਚਹਿਰੀ ਤੱਕ ਗੱਲਾਂ ਪਹੁੰਚੀਆਂ ਤੇ ਉਸ ਵਪਾਰੀ ਦਾ ਕਹਿਣਾ ਸੀਗਾ ਕਿ ਇਸ DSP ਨੇ ਜਿਹੜਾ ਹੋਟਲ ਹੈ ਉਹ ਧੋਖੇ ਦੇ ਨਾਲ ਮੇਰੇ ਕੋਲੋਂ ਲ- ਆਪਣੇ ਭਰਾ ਦੇ ਨਾਲ ਲਗਵਾਇਆ ਹੈਗਾ ਵੈ ਔਰ ਦੋ ਕਰੋੜ ਰੁਪਏ ਦੇ ਤਕਰੀਬਨ ਮੈਂ ਤੋਹਫੇ ਤਹਾਇਫ ਵੀ ਦਿੱਤੇ ਹੈਗੇ ਹੈ ਇਸ DSP ਨੂੰ, ਮੈਨੂੰ ਫਸਾਇਆ ਗਿਆ ਹੈਗਾ ਵੈ ਜਾਲ ਦੇ ਵਿੱਚ। ਔਰ ਸੀਐਮ ਭਗਵੰਤ ਮਾਨ ਦੀ ਹਕੂਮਤ ਦੇ ਬਾਰੇ ਪਹਿਲੇ ਵੀ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਸੀਗਾ ਕਿ ਇਹ ਨਾਅਹਿਲ ਹੈਗੇ ਹੈ, ਕਿਉਂਕਿ ਜਦੋਂ ਡੀਆਈਜੀ ਭੁੱਲਰ ਦਾ ਮਾਮਲਾ ਹੋਇਆ, ਅਮਨਦੀਪ ਕੌਰ ਦਾ ਮਾਮਲਾ ਹੋਇਆ, ਜਿਹੜੀ ਕਿ ਲੇਡੀ ਪੁਲਿਸ ਕਾਂਸਟੇਬਲ ਸੀ ਜਿਹੜੀ ਚਿੱਟੇ ਦੇ ਵਿੱਚ ਫੜੀ ਗਈ ਸੀ, ਜਦੋਂ ਇਸ ਤਰ੍ਹਾਂ ਦੇ ਹੋਰ ਮਾਮਲਾਤ ਹਾਈਲਾਈਟ ਹੋਏ ਤੇ ਪੰਜਾਬ ਸਰਕਾਰ ਨੂੰ ਬਲੇਮ ਕੀਤਾ ਜਾਂਦਾ ਸੀਗਾ ਕਿ ਇਹ ਨਾਅਹਿਲ ਹੈਗੀ ਹੈ, ਇਹਨਾਂ ਦੀ ਦੌਰੇ ਹਕੂਮਤ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੈਗੀਆਂ ਵਾ। ਔਰ ਹੁਣ ਵੀ ਇਹ ਮਾਮਲਾ ਜਿਹੜਾ ਵਾ ਸੀਐਮ ਭਗਵੰਤ ਮਾਨ ਦੇ ਉੱਤੇ ਹੀ ਪਾਇਆ ਜਾਏਗਾ, ਉਹਨਾਂ ਦੀ ਹਕੂਮਤ ਦੇ ਖਿਲਾਫ ਮੁਹਿੰਮ ਚਲਾਈ ਜਾਏਗੀ, ਕਿਉਂਕਿ ਸੁਖਬੀਰ ਸਿੰਘ ਬਾਦਲ ਕੋਈ ਵੀ ਮੌਕਾ ਹੱਥੋਂ ਨਹੀਂ ਜਾਣ ਦਿੰਦੇ ਜਿਹਦੇ ਵਜ੍ਹਾ ਤੋਂ ਸੀਐਮ ਭਗਵੰਤ ਮਾਨ ਨੂੰ ਜਿਹੜਾ ਵਾ ਉਹ ਡੀਫੇਮ ਕੀਤਾ ਜਾਵੇ, ਉਹ ਲੋਕਾਂ ਦੇ ਵਿੱਚ ਉਹਨਾਂ ਦੀ ਬਦਨਾਮੀ ਕੀਤੀ ਜਾਵੇ, ਉਹਨਾਂ ਦੀ ਛਵੀ ਖਰਾਬ ਕਰਨੇ ਦੀ ਕੋਸ਼ਿਸ਼ ਕੀਤੀ ਜਾਵੇ। ਕਿਉਂਕਿ ਜਿਹੜਾ ਮਾਮਲਾ ਹੋਇਆ ਵੈ ਬਿਕਰਮ ਸਿੰਘ ਮਜੀਠੀਆ ਦਾ, ਅਗਰ ਲੋਕਾਂ ਦੇ ਜ਼ਿਹਨਾਂ ਚੋਂ ਭੁਲਾਉਣਾ ਵੈ, ਉਸ ਚੀਜ਼ਾਂ ਨੂੰ ਕੱਢਣਾ ਵੈ, ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਕਰਨੀ ਹੈ, ਤੇ ਇਸ ਤਰ੍ਹਾਂ ਦੀਆਂ ਫਿਰ ਖਬਰਾਂ ਜਿਹੜੀਆਂ ਤੇਜ਼ੀ ਨਾਲ ਫੈਲਾਉਣੀਆਂ ਬਹੁਤ ਜ਼ਰੂਰੀ ਹੈਗੀਆਂ ਵਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।